ਓਏ ਕਿਸਾਨਾਂ ਨੂੰ ਰੋਲਤਾ ਤੁਸੀਂ ਓਏ, ਓਏ ਕਿਸਾਨਾਂ ਨੂੰ ਰੋਲਤਾ ਓਏ।
Amritsar ਤੋਂ BJP ਦੇ ਉਮੀਦਵਾਰ Taranjit Singh Sandhu ਦੀ ਸੁਰੱਖਿਆ ਦੇ ਵਿੱਚ ਵਾਧਾ ਕੀਤਾ ਗਿਆ ਹੈ। ਇਹਨਾਂ ਨੂੰ ਹੁਣ Y plus ਸੁਰੱਖਿਆ ਦਿੱਤੀ ਗਈ ਹੈ। Taranjit Singh Sandhu ਦੀ ਸੁਰੱਖਿਆ ਉਸ ਸਮੇਂ ਵਧਾਈ ਗਈ ਹੈ ਜਦੋਂ ਕਿਸਾਨ ਲਗਾਤਾਰ BJP ਉਮੀਦਵਾਰਾਂ ਦਾ ਘਿਰਾਓ ਕਰ ਰਹੇ ਨੇ। Taranjit Singh Sandhu ਦੀ ਕੇਂਦਰ ਸਰਕਾਰ ਨੇ ਸੁਰੱਖਿਆ ਵਧਾ ਦਿੱਤੀ ਹੈ। Taranjit Sandhu Amritsar ਤੋਂ BJP ਦੇ ਉਮੀਦਵਾਰ ਨੇ। ਅਮਰੀਕਾ ਵਿੱਚ ਸਾਬਕਾ ਭਾਰਤੀ ਰਾਜਦੂਤ Taranjit Singh Sandhu ਨੂੰ Y plus ਸ਼੍ਰੇਣੀ ਦੀ ਸੁਰੱਖਿਆ ਦਿੱਤੀ ਗਈ ਹੈ। ਇਸ ਸੁਰੱਖਿਆ ਵਿੱਚ ਜ਼ਿਆਦਾਤਰ ਸੀ ਆਰ ਪੀ ਐਫ ਦੇ ਜਵਾਨ ਤਾਇਨਾਤ ਹੁੰਦੇ ਨੇ। ਇਸ ਹਫ਼ਤੇ ਦੇ ਸ਼ੁਰੂ ਵਿੱਚ ਗ੍ਰਹਿ ਮੰਤਰਾਲੇ ਵੱਲੋਂ ਜਾਰੀ ਹੁਕਮਾਂ ਤੋਂ ਬਾਅਦ ਸੰਧੂ ਨੂੰ ਪੂਰੇ ਭਾਰਤ ਵਿੱਚ ਸੁਰੱਖਿਆ ਕਵਰ ਦਿੱਤੀ ਗਈ ਹੈ। ਇੰਟੈਲੀਜੈਂਸ ਬਿਊਰੋ ਦੀ ਰਿਪੋਰਟ ਦੇ ਆਧਾਰ ਤੇ ਸੁਰੱਖਿਆ ਕਵਰ ਵਧਾਉਣ ਦਾ ਫੈਸਲਾ ਲਿਆ ਗਿਆ ਹੈ। Taranjit Singh Sandhu ਦੀ ਸੁਰੱਖਿਆ ਉਸ ਸਮੇਂ ਵਧਾਈ ਗਈ ਹੈ ਜਦੋਂ ਉਹਨਾਂ ਨੂੰ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ ਹੈ। Amritsar ਤੋਂ BJP ਉਮੀਦਵਾਰ Taranjit Singh Sandhu ਜਦੋਂ ਕਈ ਵਾਰ ਚੋਣ ਪ੍ਰਚਾਰ ਲਈ ਨਿਕਲੇ ਤਾਂ ਰਸਤੇ ਵਿੱਚ ਕਿਸਾਨਾਂ ਨੇ ਉਹਨਾਂ ਨੂੰ ਘੇਰ ਕੇ ਸਵਾਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਹਾਲਾਂਕਿ ਕਾਰਨ ਕਈ ਹੋ ਸਕਦੇ ਨੇ, ਪਰ ਇਹ ਸੁਰੱਖਿਆ ਉਸ ਸਮੇਂ ਵਧੀ ਹੈ ਜਦੋਂ ਕਿਸਾਨ ਲਗਾਤਾਰ BJP ਉਮੀਦਵਾਰਾਂ ਦਾ ਵਿਰੋਧ ਕਰ ਰਹੇ ਨੇ। ਚਾਹੇ ਪਟਿਆਲਾ ਤੋਂ BJP ਉਮੀਦਵਾਰ ਪਰਨੀਤ ਕੌਰ ਹੋਣ, ਚਾਹੇ ਫਰੀਦਕੋਟ ਤੋਂ ਉਮੀਦਵਾਰ ਹੰਸਰਾਜ ਹੰਸ ਹੋਣ। ਹੰਸਰਾਜ ਹੰਸ ਤਾਂ ਕਈ ਵਾਰ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰ ਚੁੱਕੇ ਨੇ। ਦਰਅਸਲ ਕਿਸਾਨ ਮੋਦੀ ਸਰਕਾਰ ਵੱਲੋਂ ਕੀਤੇ ਗਏ ਵਾਅਦਿਆਂ ਤੇ ਜਵਾਬ ਮੰਗ ਰਹੇ ਨੇ। ਐਮਐਸਪੀ ਸਣੇ ਕਰਜ਼ ਅਤੇ ਕਈ ਹੋਰ ਮੰਗਾਂ ਨੂੰ ਲੈ ਕੇ ਕਿਸਾਨ BJP ਉਮੀਦਵਾਰਾਂ ਦਾ ਘਿਰਾਓ ਕਰਦੇ ਨੇ। ਇਹਨਾਂ ਹਾਲਾਤਾਂ ਵਿੱਚ Amritsar ਤੋਂ BJP ਉਮੀਦਵਾਰ Taranjit Singh Sandhu ਦੀ ਸੁਰੱਖਿਆ ਵਿੱਚ ਵਾਧਾ ਕੀਤਾ ਗਿਆ ਹੈ ਅਤੇ ਉਹਨਾਂ ਨੂੰ Y plus category ਦੀ ਸੁਰੱਖਿਆ ਹੁਣ ਦਿੱਤੀ ਗਈ ਹੈ।